ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜ ਦੇ ਪਿੰਡਾਂ ਦੇ ਵਿੱਚ ਫਰੀਦਕੋਟ ਵਾਲੀ ਸਾਈਡ ਤੇ ਚਹਿਲ ਪਿੰਡ ਹੈ, ਦੂਜੇ ਪਾਸੇ ਚਮੇਲੀ ਕੋਟ ਸੁਖੀਆ, ਇੱਕ ਪਾਸੇ ਢੁੱਡੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ ਤੇ ਨਗ ਬਹੁਤ ਹੁੰਦੇ ਆ। ਇੱਥੇ ਵੀ ਕਹਾਣੀ ਉਹੀ ਆ ਦੋਸਤੋ ਵੀ ਇਸ ਬਾਈ ਕੋਲ ਇਦਾਂ ਦੇ ਪਸ਼ੂ ਆਉਂਦੇ ਆ ਵੀ ਜਿਹੜੇ ਥੋੜੇ ਬਹੁਤ ਕੱਚੇ ਵੀ ਹੁੰਦੇ ਆ, ਭਾਅ ਨਾਲ ਹੁੰਦੇ ਆ ਤੇ ਬਹੁਤ ਸਾਰੇ ਵਪਾਰੀ ਵੀਰ ਇੱਥੋਂ ਮਾਲ ਲਿਜਾਂਦੇ। ਇਹ ਬਾਈ ਜ਼ਿਆਦਾਤਰ ਘਰਾਂ ਚੋਂ ਪਸ਼ੂ ਖਰੀਦਦਾ। ਅੱਜ ਦੀ ਵੀਡੀਓ 'ਚ ਇੱਕ ਪੂਰੇ ਉੱਚੇ ਲੰਬੇ ਕੱਦ ਕਾਠ ਦੀ ਇੱਕ ਵੈੜ ਵਿਕਾਊ ਹੈ ਤੇ ਮੈਨੂੰ ਇਹ ਆਸ ਹੈ ਵੀ ਜਿਹੜਾ ਵੀਰ ਇਸ ਰੁੱਤ ਦੇ ਵਿੱਚ ਗਾਂ ਤੇ ਕੰਮ ਕਰਨਾ ਚਾਹੁੰਦਾ ਤਾਂ ਉਹਦੇ ਲਈ ਇਹਦਾ ਵਾਜਬ ਜਿਹਾ ਰੇਟ ਹੋਊਗਾ, ਕਿਉਂਕਿ ਵਜਨ, ਹਵਾਨਾ ਸਾਰਾ ਕੁਝ ਹੀ ਚੰਗਾ ਹੈ। ਸੋ ਆਓ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ। ਸੂਣ ਦੀਆਂ ਤਿਆਰੀਆਂ 'ਚ ਦੋਸਤੋ ਤੇ ਤੁਹਾਨੂੰ ਇਹ ਵੀਡੀਓ ਜਿਹੜੀ ਇਹਦੀ ਗੱਭਣ ਦੀ ਦਿਖਾ ਰਹੇ ਹਾਂ। ਮਿਲਦੇ ਹਾਂ ਬਾਈ ਨੂੰ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਜਿਹੜੀ ਇਹ ਵੈੜ ਆਪਾਂ ਹੁਣ ਵਿਖਾਉਣ ਲੱਗੇ ਹਾਂ ਬਾਈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਤੇ ਚਾਰ ਦੰਦ ਆ ਬਾਈ।
ਚਾਰ ਦੰਦ, ਪਹਿਲਾ ਸੂਆ।
ਹਾਂ ਬਾਈ।
ਸੂਣ ਦੀਆਂ ਤਾਂ ਤਿਆਰੀਆਂ ਹੀ ਲੱਗਦੀਆਂ।
ਹਾਂ ਬਸ ਬਾਈ, ਘੰਟੇ ਤੇ ਸੂ ਪਊਗੀ, ਘੰਟੇ 2 ਘੰਟੇ 'ਚ।
ਠੀਕ ਹੈ ਬਾਈ, ਕੀ ਡਿਮਾਂਡ ਰਹਿਣੀ ਜਸਵੰਤ ਦੀ?
ਡਿਮਾਂਡ ਬਾਈ, ਮੁੱਲ ਤਾਂ ਆਪਾਂ 98,000 ਰੁਪਿਆ, ਫਾਈਨਲ 95,000 ਰੁਪਏ ਦੀ ਵੈੜ ਦੇ ਦਾਂਗੇ ਆਪਾਂ।
95 ਹੀ ਦੇ ਦਾਂਗੇ। ਠੀਕ ਹੈ, ਤੋਰ ਕੇ ਬਾਈ ਨੂੰ। ਸੋ ਦੋਸਤੋ ਦੇਖੋ ਇਹਦਾ ਬਾਡੀ weight, ਜਿਹਨੇ ਜਿਵੇਂ ਪਹਿਲਾਂ ਰੇਟ ਰਹੇ ਆ ਗਾਵਾਂ ਦੇ, ਤਾਂ ਹੁਣ ਤੁਸੀਂ ਇਦਾਂ ਦੀ ਗਾਂ ਤੇ ਕੰਮ ਕਰ ਸਕਦੇ ਹੋ। ਇੱਕ ਤਾਂ ਚਾਰ ਦੰਦ ਪਹਿਲਾ ਸੂਆ, ਦੂਜੀ ਗੱਲ ਇਹ ਸ਼ਿਓਰ ਹੈ ਵੀ ਤੁਸੀਂ ਇਹਨੂੰ ਅਗਲੇ ਸਾਲ ਸਿਆਲਾਂ ਦੇ ਵਿੱਚ ਸਵਾ ਲਓ ਜੇ ਤੇ ਤੁਹਾਡੇ ਰੁਪਈਏ ਜਿਹੜੇ ਇਹ ਕਾਫੀ ਵਧਾ ਜੂਗੀ। ਹਵਾਨਾ ਬੜਾ ਸੋਹਣਾ ਤੇ ਫਿਕਸ ਹਵਾਨਾ ਤਿਆਰ ਹੈ, ਸੂਣ ਦੀਆਂ ਬਿਲਕੁਲ ਤਿਆਰੀਆਂ ਹੈ। ਦੋ ਸ਼ਾਖਾਂ ਜਿਹੜੀਆਂ ਜਾਂ ਨਿਸ਼ਾਨ ਕਹਿ ਸਕਦੇ ਹੋ ਹੈਗੇ ਆ, ਪਰ ਦੁੱਧ ਵਾਲਾ ਥਣ ਵੱਖਰਾ ਦੀਂਦਾ, ਚਾਰੇ ਥਣ ਸੋਹਣੇ ਆ। ਜਸਵੰਤ, ਉਧਰ ਨੂੰ ਲੈ ਜਾਈਂ ਬਰਾਂਡੇ ਵੱਲ ਨੂੰ, ਦਰਵਾਜ਼ੇ ਵੱਲ ਨੂੰ। ਤਾਂ ਦੋਸਤੋ ਵੇਖੋ ਵੈੜ ਹਾਈਟ ਲੈਂਥ ਦੀ ਬਹੁਤ ਸੋਹਣੀ ਹੈ, ਹਵਾਨਾ ਅੱਗੋਂ ਵੀ ਬੜਾ ਚੰਗਾ, ਸੋਹਣਾ ਦੁੱਧ ਪਾਊਗੀ ਕਰਮਾਂ ਵਾਲੀ ਸੇਵਾ ਦੇ ਨਾਲ ਤੇ ਬਾਕੀ ਸੰਭੀ ਚੰਗੀ ਹੈ। ਤੁਸੀਂ ਲੱਤਾਂ ਦੀ ਚੌੜਾਈ ਦੇਖ ਸਕਦੇ ਹੋ ਜਦੋਂ ਤੁਰਦੀ ਹੈ, ਕਿਉਂਕਿ ਇਹ ਨਿਸ਼ਾਨੀ ਹੁੰਦੀ ਹੈ ਵੀ ਹਵਾਨਾ ਕਿੰਨਾ ਕੁ ਤਣਿਆ ਵਿਆ ਜਾਂ ਕਿੰਨਾ ਕੁ ਭਰਿਆ ਵਿਆ ਉਹਦੀ। ਸੋ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਤੁਹਾਨੂੰ ਥਣ ਜ਼ਰੂਰ ਦਿਖਾ ਦਿੰਦਾ ਦੋਸਤੋ, ਜਿਹੜੇ ਦੁੱਧ ਵਾਲੇ ਥਣਾਂ ਦੀ ਮੈਂ ਗੱਲ ਕੀਤੀ ਸੀ। ਚਾਰੇ ਥਣ ਦੇਖ ਸਕਦੇ ਹੋ ਤੁਸੀਂ, ਬਿਲਕੁਲ ਅਗਲੇ ਪਾਸੇ ਨੂੰ ਸਿੱਧੇ ਦਿਸਦੇ ਆ। ਹੱਥੀਂ ਚੁਆਈ ਵਾਲਾ ਥਣ ਕੱਢੂਗੀ, ਥੋੜਾ ਭਲੂਣ ਚ ਆ ਥਣ, ਬਾਕੀ ਥਣ ਵਧਣਾ ਵੀ ਹੁੰਦਾ।
ਬਾਈ ਹਾਈਟ ਬਹੁਤ ਹੈ ਬਾਈ, ਹਾਈਟ ਨਾ ਹੋਵੇ।
ਸਹੀ ਹੈ।
ਹਾਈਟ ਫੁੱਲ ਵੱਡੀ ਆ।
ਸਹੀ ਹੈ। ਸੋ ਦੋਸਤੋ ਇਹ ਨਹੀਂ ਵੀ ਰੇਟ ਤੁਸੀਂ ਸੋਚ ਲਿਓ ਵੀ 95,000 ਦੀ ਬਾਈ ਨੇ ਕਹਿਤਾ ਦੇ ਦਿਆਂਗੇ ਤੇ ਕਿਸੇ ਗੱਲੋਂ ਕੋਈ ਕਮੀ ਦੀਂਦੀ ਹੋਊਗੀ। ਨਾ ਤਾਂ ਕੱਦ ਛੋਟਾ ਹੈ, ਨਾ ਵੇਲ ਘੱਟ ਹੈ, ਹਰੇਕ ਪੱਖ ਤੋਂ ਸੁਨੱਖੀ ਹੈ। ਕੁਛ ਤਾਂ ਰੇਟ ਪਿੱਛੇ ਮੁੜੇ ਵੇ ਰੱਖ ਲਓ ਤੇ ਕੁਛ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਇਹਦੇ ਪਸ਼ੂ ਬਾਈ ਦੇ ਘਰਾਂ ਦੇ ਵਿੱਚੋਂ ਮਾਲ ਖਰੀਦਿਆ ਹੁੰਦਾ ਤੇ ਉੱਥੋਂ ਥੋੜਾ ਬਹੁਤ ਉਹ ਭਾਅ ਨਾਲ ਮਿਲਣਾ ਹੁੰਦਾ, ਉਸੇ ਹਿਸਾਬ ਤੇ ਨਫਾ ਅਗਲਾ ਕਮਾ ਲੈਂਦਾ। ਸੋ ਜੇ ਜਚੇ ਤਾਂ ਕਾਲ ਕਰਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦਾ ਇਹ ਮੈਂ ਮੰਨੂਗਾ ਵੀ ਵਾਜਬ ਰੇਟ ਦੇ ਵਿੱਚ ਇੱਕ ਤੋਹਫਾ ਹੀ ਆ ਤੁਹਾਡੇ ਲਈ। ਵੱਛੀ ਦੇਗੀ ਤਾਂ ਤੁਸੀਂ 10-15 ਹਜ਼ਾਰ ਦੀ ਵੱਛੀ ਐਡ ਕਰ ਲਓ ਜੇ ਤੇ ਰੇਟ ਇਸ ਵੈੜ ਦਾ ਹੋਰ ਤੁਹਾਨੂੰ ਜਾਇਜ਼ ਲੱਗਣ ਲੱਗ ਜੂਗਾ। ਬਾਕੀ ਜਚੀ ਤਾਂ ਕਾਲ ਕਰਿਓ, ਨੰਬਰ ਸਕਰੀਨ ਉੱਤੇ ਹੈ। ਧੰਨਵਾਦ ਵੀਡੀਓ ਦੇਖਣ ਲਈ।